ਹਾਂਜੀ, ਗੁਰੂ ਦੇ ਪਿਆਰਿਓ, ਗੁਰੂ ਦੇ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ ਦੇ ਮਹਾਵਾਕ ਅਨੁਸਾਰ ਗੁਰੂ ਨਾਨਕ ਸਾਹਿਬ ਇੱਕ ਐਸੇ ਪੈਗੰਬਰ ਹੋਏ ਨੇ ਜਿਨ੍ਹਾਂ ਦਾ ਧਰਤੀ ਤੇ ਆਗਮਨ ਹੁੰਦਾ ਤੇ ਭਾਈ ਗੁਰਦਾਸ ਸਾਹਿਬ ਨੂੰ ਇਹ ਗੱਲ ਲਿਖਣੀ ਪੈਂਦੀ ਹੈ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਗੁਰੂ ਨਾਨਕ ਸਾਹਿਬ ਦੇ ਆਗਮਨ ਦੇ ਨਾਲ ਅਗਿਆਨਤਾ ਦੀ ਗਹਿਰੀ ਧੁੰਦ, ਪਾਪਾਂ ਦੀ ਧੁੰਦ ਨੂੰ ਠੱਲ ਪੈ ਗਈ ਤੇ ਗਿਆਨ ਦਾ, ਸੱਚ ਦਾ ਜਿਹੜਾ ਚੰਦਰਮਾ ਸੀ ਚੜ੍ਹ ਗਿਆ, ਸੱਚ ਦਾ ਸੂਰਜ ਚੜ੍ਹ ਗਿਆ। ਸੋ ਆਦਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਿਲੱਖਣਤਾ ਇਹ ਹੈ ਵੀ ਜਿਹੜੇ ਚੋਰ ਧਾੜਵੀ ਸਭ ਤੋਂ ਮਾੜੇ ਕਿਰਦਾਰ ਵਾਲੇ ਲੋਕ ਸੀ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਸ਼ਬਦਾਂ ਦੇ ਨਾਲ ਐਸੇ ਬਾਣ ਮਾਰੇ ਕਿ ਉਹ ਆਪਣੇ ਉਸ ਮਾਰਗ ਨੂੰ ਛੱਡ ਕੇ ਗੁਰਮਤਿ ਦੇ ਰਾਹ ਦੇ ਉੱਤੇ ਆ ਕੇ ਇੱਕ ਚੰਗੇ ਬ੍ਰਹਮ ਗਿਆਨੀ ਮਹਾਂਪੁਰਸ਼ ਹੋ ਕੇ ਨਿਬੜੇ ਤੇ ਉਹਨਾਂ ਦੀਆਂ ਕਰਨੀਆਂ ਨੂੰ, ਉਹਨਾਂ ਦੇ ਕੀਤੇ ਚੰਗੇ ਕਾਰਜਾਂ ਨੂੰ ਅੱਜ ਇਤਿਹਾਸ ਵਿੱਚ ਜਾਣਿਆ ਜਾਂਦਾ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜੰਗਲ ਦੇ ਵਿੱਚ ਬੈਠੇ ਸੀ, ਮਰਦਾਨਾ ਜੀ ਰਬਾਬ ਵਜਾ ਰਹੇ ਸੀ, ਇਕਾਂਤ ਵਿੱਚ ਪਾਤਸ਼ਾਹ ਕੀਰਤਨ ਕਰ ਰਹੇ ਸੀ, ਤਾਂ ਇੱਕ ਭੂਮੀਆਂ ਨਾਂ ਦਾ ਚੋਰ ਸੀ ਜਿਹੜਾ ਉੱਥੋਂ ਲੰਘਿਆ ਜਾ ਰਿਹਾ ਸੀ। ਉਹ ਬਾਣੀ ਸੁਣ ਕੇ ਮਹਾਰਾਜ ਦੇ ਚਰਨਾਂ 'ਚ ਆ ਕੇ ਬੈਠ ਗਿਆ। ਦੋ ਜਾਣੇ ਸੀ, ਇੱਕ ਉਹਦੇ ਨਾਲ ਹੋਰ ਸੀ। ਤੇ ਜਦੋਂ ਮਹਾਰਾਜ ਨੇ ਨੇਤਰ ਖੋਲ੍ਹੇ ਨੇ, ਮੱਥਾ ਟੇਕਿਆ, ਕਹਿੰਦਾ ਮਹਾਰਾਜ ਤੁਹਾਡੇ ਰਸਨਾ ਤੋਂ ਬਚਨ ਸੁਣ ਕੇ ਮਨ ਨੂੰ ਬੜਾ ਆਨੰਦ ਆਇਆ। ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਭੂਮੀ ਹੈ। ਕਹਿੰਦੇ ਕੰਮ ਕੀ ਕਰਦਾ ਹੈ? ਕਹਿੰਦੇ ਮਹਾਰਾਜ ਇੱਕ ਸ਼ਰਤ ਤੇ ਦੱਸਾਂਗਾ, ਜੇ ਉਹ ਕੰਮ ਕਰਨ ਤੋਂ ਰੋਕੋਗੇ ਨਹੀਂ। ਮਹਾਰਾਜ ਮੁਸਕਰਾ ਕੇ ਕਹਿੰਦੇ ਚੱਲ ਭਾਈ ਚੰਗਾ ਦੱਸ। ਕਹਿੰਦਾ ਮੈਂ ਇੱਕ ਚੋਰ ਹਾਂ, ਚੋਰੀ ਕਰਦਾ, ਡਾਕੇ ਮਾਰਦਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਤੂੰ ਚੋਰੀ ਕਰ, ਡਾਕੇ ਮਾਰ, ਪਰ ਸਾਡੇ ਤਿੰਨ ਬਚਨ ਲੜ ਨਾਲ ਬੰਨ੍ਹ ਲੈ, ਇਹ ਮੰਨ ਲੈਣੇ ਨੇ। ਕਹਿੰਦਾ ਮਹਾਰਾਜ ਤੁਸੀਂ ਮੈਨੂੰ ਚੋਰੀ ਕਰਨ ਤੋਂ ਨਹੀਂ ਰੋਕਿਆ ਤੇ ਮੈਂ ਤੁਹਾਡੇ ਬਚਨ ਜੀ ਜਾਨ ਨਾਲ ਮੰਨਾਂਗਾ। ਮਹਾਰਾਜ ਕਹਿੰਦੇ ਕਿਤੇ ਝੂਠ ਨਹੀਂ ਬੋਲਣਾ, ਇੱਕ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ, ਇੱਕ ਤੇਰੇ ਕਰਕੇ ਕਿਸੇ ਗਰੀਬ ਦੀ ਮਾਰ ਨਹੀਂ ਹੋਣੀ ਚਾਹੀਦੀ। ਸੱਤ ਵਚਨ ਕਹਿ। ਨਾਲ ਦਾ ਜਿਹੜਾ ਬੰਦਾ ਸੀ ਉਹ ਮਰਦਾਨਾ ਜੀ ਨੂੰ ਕਹਿੰਦਾ ਦੇਖੋ, ਕਹਿੰਦਾ ਜਿਹੜਾ ਭੂਮੀ ਹੈ ਇਹ ਬੜਾ ਸ਼ਾਤਰ ਹੈ, ਇਹਨੇ ਤੁਹਾਡੇ ਗੁਰੂ ਨੂੰ ਠੱਗ ਲਿਆ, ਇਹਨੇ ਆਪਣੀਆਂ ਗੱਲਾਂ ਵਿੱਚ ਲੈ ਕੇ ਤੁਹਾਡੇ ਗੁਰੂ ਤੋਂ ਆਪਣੇ ਹੱਕ ਵਿੱਚ ਹਾਮੀ ਭਰਾ ਲਈ।
ਮਰਦਾਨਾ ਜੀ ਹੱਸ ਕੇ ਕਹਿੰਦੇ, ਤੂੰ ਭੂਮੀਏ ਨਾਲ ਰਹਿਣਾ, ਭੂਮੀਏ ਨੂੰ ਜਾਣਦਾ, ਮੈਂ ਗੁਰੂ ਨਾਨਕ ਸਾਹਿਬ ਨਾਲ ਰਹਿਣਾ ਤੇ ਗੁਰੂ ਨਾਨਕ ਸਾਹਿਬ ਨੂੰ ਜਾਣਦਾ। ਤੇਰੇ ਭੂਮੀਏ ਨੇ ਗੁਰੂ ਨੂੰ ਨਹੀਂ ਠੱਗਿਆ, ਕਿਉਂਕਿ ਗੁਰੂ ਨੂੰ ਠੱਗਿਆ ਨਹੀਂ ਜਾ ਸਕਦਾ, ਬਲਕਿ ਗੁਰੂ ਨੇ ਐਸੀ ਕਲਾ ਵਰਤਾ ਦਿੱਤੀ, ਜਿਹੜਾ ਕੰਮ ਗੁਰੂ ਨੇ ਕਰਨਾ ਸੀ ਕਰ ਦਿੱਤਾ। ਹੁਣ ਤੂੰ ਅੱਗੇ ਜਾ ਕੇ ਵੇਖੀਂ ਕਿ ਇਹਦਾ ਜੀਵਨ ਬਦਲਦਾ ਕਿੱਦਾਂ। ਘਰ ਆ ਕੇ ਭੂਮੀਏ ਨੇ ਫੈਸਲਾ ਕੀਤਾ ਕਿ ਹੁਣ ਮੈਂ ਗਰੀਬਾਂ ਦੇ ਘਰੇ ਚੋਰੀ ਨਹੀਂ ਕਰਨੀ, ਰਾਜੇ ਮਹਾਰਾਜਿਆਂ ਦੇ ਘਰੇ ਲੰਬਾ ਹੱਥ ਮਾਰਾਂਗਾ, ਭਾਵ ਚੋਰੀ ਕਰਾਂਗਾ। ਬਾਦਸ਼ਾਹ ਦੇ ਮਹਿਲਾਂ 'ਚ ਤਿਆਰ ਤੂਰ ਹੋ ਕੇ ਘੋੜੇ 'ਤੇ ਚੜ੍ਹ ਕੇ ਚਲਾ ਗਿਆ। ਅੱਗੇ ਪਹਿਰੇ 'ਤੇ ਖੜ੍ਹੇ ਖਲੋਤੇ ਜਿਹੜੇ ਪਹਿਰੇਦਾਰ ਸੀ, ਉਹਨਾਂ ਨੇ ਵੇਖਿਆ ਵੀ ਕੋਈ ਰਾਜੇ ਦਾ ਰਿਸ਼ਤੇਦਾਰ ਲੱਗਦਾ ਜਾਂ ਕਿਸੇ ਦੇਸ਼ ਦਾ ਰਾਜਾ ਲੱਗਦਾ, ਰਾਜੇ ਨੂੰ ਮਿਲਣ ਆਇਆ ਹੋਣਾ। ਕਹਿੰਦੇ, ਜੀ ਤੁਸੀਂ ਕੌਣ ਹੋ? ਕਹਿੰਦਾ, ਮੈਂ ਚੋਰ ਹਾਂ। ਉਹ ਕਹਿੰਦੇ ਵੀ ਜੇ ਕਿਤੇ ਇਹਦੀ ਗੱਲ ਮੰਨ ਕੇ ਆਪਾਂ ਇਹਨੂੰ ਰੋਕ ਲਿਆ, ਇਹਨੇ ਆਪਣੀ ਨੌਕਰੀ ਖਤਮ ਕਰਾ ਦੇਣੀ ਹੈ, ਜੇ ਰਾਜੇ ਦਾ ਦੋਸਤ ਨਿਕਲਿਆ, ਰਿਸ਼ਤੇਦਾਰ ਨਿਕਲਿਆ। ਕਹਿੰਦੇ, ਜੀ ਚਲੋ ਅੱਗੇ ਜਾਓ। ਉਹਦੇ 'ਤੇ ਫੁੱਲਾਂ ਦੀ ਵਰਖਾ ਕੀਤੀ, ਸਤਿਕਾਰ ਕੀਤਾ ਤੇ ਉਹਨੂੰ ਬੂਹਾ ਖੋਲ੍ਹ ਦਿੱਤਾ। ਇਹ ਅੰਦਰ ਜਾਂਦਾ ਜਾਂਦਾ ਸੋਚਦਾ ਹੈ ਕਿ ਮੈਂ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਬਚਨ ਮੰਨਿਆ ਤੇ ਮੇਰੇ 'ਤੇ ਫੁੱਲਾਂ ਦੀ ਵਰਖਾ ਵੀ ਹੋਈ, ਮੇਰਾ ਸਤਿਕਾਰ ਵੀ ਹੋਇਆ ਤੇ ਮੈਨੂੰ ਅੰਦਰ ਵੀ ਜਾਣ ਦੇ ਦਿੱਤਾ। ਕਮਾਲ ਦੇ ਬਚਨ ਨੇ। ਅੱਗੇ ਜਾ ਕੇ ਖਜ਼ਾਨੇ 'ਚੋਂ ਖਜ਼ਾਨਾ ਲੁੱਟਿਆ, ਗੰਢ ਬੰਨ੍ਹ ਲਈ। ਜਦੋਂ ਜਾਣ ਲੱਗਿਆ ਇਹਨੂੰ ਭੁੱਖ ਲੱਗੀ। ਜਦੋਂ ਰਸੋਈ ਘਰ ਵਿੱਚ ਇੱਕ ਘੜੇ ਨੂੰ ਫਰੋਲਿਆ, ਉਹਦੇ ਵਿੱਚ ਚੂਰਨ ਪਿਆ ਸੀ, ਇਹਨੇ ਥੋੜ੍ਹਾ ਜਿਹਾ ਚੂਰਨ ਚੱਕ ਕੇ ਚੱਟਿਆ। ਇਹਦੇ ਮਨ ਵਿੱਚ ਫੇਰ ਖਿਆਲ ਆਇਆ ਕਿ ਬਾਬੇ ਨੇ ਕਿਹਾ ਸੀ ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਸੋ ਇਹਨੇ ਕਿਹਾ ਕਿ ਭੂਮੀਆ, ਹੁਣ ਜੋ ਮਰਜ਼ੀ ਹੋ ਜੇ, ਉਹ ਬਾਬਾ ਆਪਣਾ ਮਿੱਤਰ ਆ ਤੇ ਉਹਨੇ ਆਪਣਾ ਬਚਨ ਮੰਨਿਆ, ਆਪਾਂ ਉਹਦਾ ਮੰਨਾਂਗੇ ਵੀ ਆਪਾਂ ਇਹ ਧਰੇ ਦਾ ਧਰਾਇਆ ਖਜ਼ਾਨਾ ਇੱਥੇ ਹੀ ਛੱਡ ਕੇ ਚੱਲਦੇ ਹਾਂ, ਜੋ ਹੋਏਗੀ ਦੇਖੀ ਜਾਏਗੀ, ਖਾਲੀ ਹੱਥ ਹੀ ਸਹੀ, ਪਰ ਆਪਾਂ ਨਮਕ ਖਾ ਕੇ ਹਰਾਮ ਨਹੀਂ ਕਰਨਾ। ਉਹ ਖਜ਼ਾਨਾ ਰੱਖ ਕੇ ਚਲਿਆ ਗਿਆ। ਰਾਜੇ ਨੂੰ ਫਿਕਰ ਪੈ ਗਈ। ਜਦੋਂ ਵੇਖਿਆ, ਗਿਣਿਆ, ਖਜ਼ਾਨਾ ਪੂਰਾ। ਰਾਜਾ ਇਹੋ ਜਿਹੇ ਇਮਾਨਦਾਰ ਚੋਰ ਨੂੰ ਲੱਭਣ ਵਾਸਤੇ ਸਿਪਾਹੀਆਂ ਨੂੰ ਕਹਿ ਕੇ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਚੋਰਾਂ ਨੂੰ ਚੁਕਵਾ ਲੈਂਦਾ। ਇਹਨੂੰ ਪਤਾ ਚੱਲਦਾ ਵੀ ਮੇਰੇ ਕਰਕੇ ਗਰੀਬ ਮਾਰ ਹੋ ਰਹੀ ਹੈ। ਇਹ ਉਸੇ ਤਰ੍ਹਾਂ ਤਿਆਰ ਹੋ ਕੇ ਰਾਜੇ ਦੇ ਮਹਿਲਾਂ 'ਚ ਆਉਂਦਾ ਤੇ ਰਾਜਾ ਵੇਖ ਕੇ ਖੜ੍ਹਾ ਹੋ ਜਾਂਦਾ, ਤਾਂ ਪ੍ਰਤਾਪ, ਚਿਹਰੇ ਦੇ ਉੱਤੇ ਨੂਰ ਆ ਜਾਂਦਾ ਗੁਰੂ ਦੇ ਬਚਨ ਮੰਨ ਕੇ। ਇਹਦੀ ਪੁਸ਼ਾਕ ਵੇਖ ਕੇ ਰਾਜੇ ਨੂੰ ਭੁਲੇਖਾ ਪੈਂਦਾ ਵੀ ਕਿਸੇ ਦੇਸ਼ ਦਾ ਰਾਜਾ ਹੈ। ਰਾਜਾ ਆਦਰ ਨਾਲ ਆਪਣੇ ਨਾਲ ਦੀ ਕੁਰਸੀ 'ਤੇ ਇਹਨੂੰ ਬਿਠਾਉਣ ਲੱਗਦਾ, ਕਹਿੰਦਾ, ਮੈਂ ਕਿਸੇ ਦੇਸ਼ ਦਾ ਰਾਜਾ ਨਹੀਂ। ਕਹਿੰਦੇ, ਕੌਣ ਹੈ? ਕਹਿੰਦੇ, ਮੈਂ ਉਹ ਚੋਰ ਹਾਂ ਜਿਹਨੇ ਤੇਰੇ ਖਜ਼ਾਨੇ ਨੂੰ ਡਾਕਾ ਮਾਰਿਆ ਸੀ ਤੇ ਮੈਂ ਖਜ਼ਾਨਾ ਉੱਥੇ ਹੀ ਛੱਡ ਗਿਆ ਸੀ। ਕਹਿੰਦੇ, ਕਮਾਲ ਦੀ ਗੱਲ ਹੈ, ਪਹਿਲਾਂ ਤਾਂ ਤੈਂ ਚੋਰੀ ਕੀਤੀ, ਫੇਰ ਤੂੰ ਖਜ਼ਾਨਾ ਲੁੱਟਿਆ ਉੱਥੇ ਹੀ ਰੱਖ ਗਿਆ ਤੇ ਹੁਣ ਤੂੰ ਆਪਣੇ ਆਪ ਪੇਸ਼ ਹੋ ਕੇ ਸੱਚ ਬੋਲ ਰਿਹਾ। ਮੈਂ ਤੇ ਤੇਰੀ ਇਮਾਨਦਾਰੀ ਵੇਖ ਕੇ ਹੈਰਾਨ ਹਾਂ, ਚੋਰ ਹੋ ਕੇ ਇੰਨਾ ਇਮਾਨਦਾਰ। ਕਹਿੰਦਾ ਜੀ ਮੈਨੂੰ ਇੱਕ ਬਾਬਾ ਮਿਲਿਆ ਸੀ, ਉਹਨੇ ਸਾਰੀ ਗੱਲਬਾਤ ਦੱਸੀ, ਮੈਂ ਉਹਦੇ ਤਿੰਨ ਵਚਨ ਮੰਨੇ ਨੇ। ਮੈਂ ਬਾਹਰ ਆ ਕੇ ਸੱਚ ਬੋਲਿਆ ਕਿ ਮੈਂ ਚੋਰ ਹਾਂ, ਮੇਰੇ ਲਿਬਾਸ ਨੂੰ ਵੇਖ ਕੇ ਇਹਨਾਂ ਨੇ ਮੰਨਿਆ ਨਹੀਂ ਤੇ ਮੈਨੂੰ ਅੰਦਰ ਜਾਣ ਦੇ ਦਿੱਤਾ, ਮੇਰੇ ਤੇ ਫੁੱਲਾਂ ਦੀ ਵਰਖਾ ਕੀਤੀ। ਮੈਂ ਚੋਰੀ ਕੀਤੀ, ਖਜ਼ਾਨਾ ਲੁੱਟਿਆ, ਜਦੋਂ ਮੈਂ ਖਜ਼ਾਨਾ ਲਿਜਾਣ ਲੱਗਿਆ ਮੈਨੂੰ ਭੁੱਖ ਲੱਗੀ, ਮੈਂ ਤੇਰਾ ਨਮਕ ਖਾ ਲਿਆ ਤੇ ਜਿਹਦਾ ਨਮਕ ਖਾਧਾ ਹਰਾਮ ਨਹੀਂ ਕਰਨਾ, ਮੇਰੇ ਬਾਬੇ ਦਾ ਮੈਨੂੰ ਬਚਨ ਸੀ, ਮੈਂ ਖਜ਼ਾਨਾ ਉੱਥੇ ਛੱਡ ਦਿੱਤਾ। ਤੀਜਾ ਵਚਨ ਮੇਰੇ ਬਾਬੇ ਦਾ ਸੀ ਕਿ ਮੇਰੇ ਕਰਕੇ ਕਿਸੇ ਗਰੀਬ ਦੀ ਮਾਰ ਨਾ ਹੋਵੇ। ਸੋ ਇਸ ਕਰਕੇ ਹੁਣ ਮੇਰੇ ਕਰਕੇ ਜਿਹੜੇ ਗਰੀਬ ਫੜੇ ਨੇ ਇਹਨਾਂ ਨੂੰ ਛੱਡ ਦਿਓ ਤੇ ਮੈਂ ਹਾਜ਼ਰ ਹਾਂ। ਰਾਜੇ ਨੇ ਉਸੇ ਸਮੇਂ ਉਹ ਸਾਰੇ ਜਿਹੜੇ ਛੋਟੇ-ਮੋਟੇ ਚੋਰ ਸੀ ਉਹਨਾਂ ਦੀ ਬੰਦ ਖਲਾਸੀ ਕਰ ਦਿੱਤੀ ਤੇ ਆਪਣੇ ਵਜ਼ੀਰ ਨੂੰ ਆਖਿਆ, ਵਜ਼ੀਰ ਖੜ੍ਹਾ ਹੋ ਆਪਣੇ ਆਸਣ ਤੋਂ। ਵਜ਼ੀਰ ਖੜ੍ਹਾ ਹੋ ਗਿਆ ਤੇ ਭੂਮੀਏ ਨੂੰ ਅਦਬ ਨਾਲ ਰਾਜੇ ਨੇ ਕਿਹਾ ਕਿ ਭੂਮੀਆ ਤੂੰ ਜਾ ਕੇ ਉਸ ਆਸਣ ਤੇ ਬੈਠ। ਕਹਿੰਦਾ ਜੀ ਕਿਉਂ? ਕਹਿੰਦਾ ਮੈਨੂੰ ਇੱਕ ਇਮਾਨਦਾਰ ਵਜ਼ੀਰ ਦੀ ਲੋੜ ਹੈ। ਤੂੰ ਚੋਰ ਹੋ ਕੇ ਇਮਾਨਦਾਰ ਹੈ ਤੇ ਵਜ਼ੀਰ ਬਣ ਕੇ ਕਿੰਨੀ ਇਮਾਨਦਾਰੀ ਦਿਖਾਏਗਾ। ਦੇਖੋ ਗੁਰੂ ਨਾਨਕ ਸਾਹਿਬ ਦੇ ਤਿੰਨ ਬਚਨ ਮੰਨ ਕੇ ਭੂਮੀਏ ਦਾ ਜੀਵਨ ਬਦਲ ਗਿਆ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਗੁਰੂ ਨਾਨਕ ਸਾਹਿਬ ਦੇ ਤੁਸੀਂ ਗੁਰਪੁਰਬ ਨੂੰ ਮੁੱਖ ਰੱਖਦੇ ਆ ਤਿੰਨ ਬਚਨ ਇਹਨਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੰਨਣ ਕੰਨੀ ਧਿਆਨ ਦੇਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਗਾਵੀਐ, ਗੁਰੂ ਦੀ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਗਾਉਣਾ ਸਾਰੀ ਜ਼ਿੰਦਗੀ, ਇਸ ਤਰੀਕੇ ਨਾਲ ਗਾਉਣਾ, ਇੰਨੀ ਕੁ ਆਵਾਜ਼ ਵਿੱਚ ਗਾਉਣਾ ਕਿ ਸੁਣਿਆ, ਤੁਹਾਡੇ ਕੰਨਾਂ ਨਾਲੋਂ ਸੁਣੇ। ਗਾਵੀਐ ਸੁਣਿਐ ਮਨ ਰਖੀਐ ਭਾਉ। ਫਿਰ ਮਨ ਵਿੱਚ ਗੁਰੂ ਦਾ ਭੈ, ਪ੍ਰੇਮ ਭਾਵਨਾ ਰੱਖਣੀ, ਗੁਰੂ ਦਾ ਸਤਿਕਾਰ ਰੱਖਣਾ। ਜਦੋਂ ਮਹਾਰਾਜ ਕਹਿੰਦੇ ਤਿੰਨੇ ਬਚਨ ਮੰਨ ਲਏ, ਉਹਦੇ ਨਾਲ ਕੀ ਹੋਏਗਾ? ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਗੁਰੂ ਤੁਹਾਡੇ ਦੁੱਖਾਂ ਦਾ ਹਰਨ ਕਰ ਲਏਗਾ ਤੇ ਤੁਹਾਨੂੰ ਸੁਖੀ ਵਸਾਏਗਾ। ਘਰ ਵਿੱਚ ਵੀ ਸੁੱਖ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਫਿਰ ਬਾਹਰ ਵੀ ਸੁੱਖ, ਘਰ ਦੇ ਅੰਦਰ ਵੀ ਸੁੱਖ, ਮਹਾਰਾਜ ਕਹਿੰਦੇ। ਸੋ ਐਡੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਇਹ ਗੁਰੂ ਦੇ ਬਚਨਾਂ ਵਿੱਚ ਨੇ। ਇਹ ਤਿੰਨੇ ਬਚਨ ਤੁਸੀਂ ਗੁਰਪੁਰਬ ਨੂੰ ਮੁੱਖ ਰੱਖਦੇ ਆ 5 ਨਵੰਬਰ ਨੂੰ ਅਰਦਾਸ ਕਰਕੇ ਮੰਨੋ ਵੀ ਇਹ ਤਿੰਨੇ ਬਚਨ ਮੰਨ ਲਈਏ, ਗਾਵੀਐ ਸੁਣਿਐ ਮਨ ਰਖੀਐ ਭਾਉ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਤੇ ਫਿਰ ਇੱਕ ਸ਼ਬਦ ਗੁਰਪੁਰਬ ਵਾਲੇ ਦਿਨ ਤੁਸੀਂ ਉਹਦੇ 21 ਪਾਠ ਕਰੋ ਸ਼ਰਧਾ ਦੇ ਨਾਲ ਬੈਠ ਕੇ, ਗੁਰੂ ਨਾਨਕ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ। ਐਸੀ ਕਲਾ ਵਰਤੇਗੀ ਕਿ ਤੁਹਾਡੀ ਹਰ ਥਾਂ ਤੇ ਗੁਰੂ ਨਾਨਕ ਪਾਤਸ਼ਾਹ ਅੰਗ ਸੰਗ ਹੋ ਕੇ ਬਾਂਹ ਤੋਂ ਫੜ ਕੇ ਤੁਹਾਡੀ ਪੈਜ ਰੱਖਣਗੇ। ਹਰੇਕ ਕਾਰਜ ਵਿੱਚ ਤੁਹਾਨੂੰ ਸਫਲਤਾ ਦੇਣਗੇ, ਹਰੇਕ ਕਾਰਜ ਦੇ ਵਿੱਚ ਤੁਹਾਨੂੰ ਫਤਿਹ ਬਖਸ਼ਿਸ਼ ਕਰਨਗੇ, ਤੁਹਾਡੇ ਘਰ ਵਿੱਚ ਖੁਸ਼ੀਆਂ ਦੀਆਂ ਦਾਤਾਂ ਰਹਿਮਤਾਂ ਭਰ ਦੇਣਗੇ। ਉਹ ਬਚਨ ਸੂਹੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਖੁਦ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇਖੋ ਕਿੰਨੀ ਵਡਿਆਈ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸ਼ਰਨ ਤੇਰੈ ਭਰਵਾਸੈ, ਪੰਚ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੇਖੋ ਕਿੰਨੇ ਪਿਆਰੇ ਬਚਨ ਖੁਦ ਗੁਰੂ ਅਰਜਨ ਦੇਵ ਸਾਹਿਬ ਕਹਿ ਰਹੇ ਨੇ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦੇਸੀ ਘਿਓ ਦਾ ਦੀਵਾ ਬਾਲ ਕੇ ਇਹ ਸ਼ਬਦ ਦਾ 21 ਵੇਰਾਂ ਗੁਰਪੁਰਬ ਵਾਲੇ ਦਿਨ ਜਾਪ ਕਰੋ। ਦੇਖੋ ਫਿਰ ਗੁਰੂ ਨਾਨਕ ਸਾਹਿਬ ਤੁਹਾਡੇ ਘਰ ਵਿੱਚ ਕਿੰਨੀਆਂ ਢੇਰ ਸਾਰੀਆਂ ਖੁਸ਼ੀਆਂ ਭਰ ਦੇਣਗੇ। ਇਸ ਤਰ੍ਹਾਂ ਗੁਰੂ ਚਰਨਾਂ ਨਾਲ ਜੁੜੀਏ। ਗੁਰਪੁਰਬ ਦੀਆਂ ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।